ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਆਪਣੀ ਵੀਡੀਓ ਨਾ ਇਹ ਹੈਗੀ ਆ, ਜਿਵੇਂ ਆਪਣੇ ਕੋਲੇ ਪੁਰਾਣੇ ਟਰੈਕਟਰ ਹੁੰਦੇ ਸੀ, ਘਰ ਨਾ ਕਰੀ, ਠੀਕ ਹੈ, ਤੇਰੇ ਕੋਲੇ ਪੁਰਾਣੇ ਟਰੈਕਟਰ ਆ, ਉਹਨਾਂ ਦੀ ਨਾ ਅਲਾਈਨਮੈਂਟ ਆਊਟ ਹੋ ਜਾਂਦੀ ਹੈ। ਆਮ ਜਿੰਨੇ ਵੀਰਾਂ ਨੂੰ ਹੁਣ ਅਸੀਂ ਜਿਹੜਾ ਜੁਗਾੜ ਲਾਇਆ, ਉਹਨਾਂ ਨੇ ਕਹਿਣਾ ਅਸੀਂ ਤਾਂ ਇੱਕ ਮੈਨੂੰ ਉਹ ਬੜੀ ਪ੍ਰੋਬਲਮ ਆ, ਅਸੀਂ ਨਾ ਕਿਸੇ ਰਿਸ਼ਤੇਦਾਰੀ 'ਚ ਵੀ ਮਿਲਣ ਜਾਂਦੇ, ਜੇ ਕਹਿ ਤਾ ਮੈਂ ਅੱਜ ਅਸੀਂ ਤਾਂ ਬਹੁਤ ਟਾਈਮ ਪਹਿਲਾਂ ਮਿਲ ਆਏ ਸੀ, ਅਸੀਂ ਤਾਂ ਭਾਈ ਇਸ ਚੀਜ਼ 'ਚ ਨਹੀਂ ਕਿਸੇ ਨਾਲ ਕੋਈ ਗੁੱਸੇ ਵਾਲੀ ਗੱਲ ਨਹੀਂ ਗੀ। ਜੇ ਕਿਸੇ ਨੂੰ ਮੇਰੇ ਨਾਲੋਂ ਵੱਧ ਪਤਾ, ਇਹ ਪਹਿਲੀ ਵਾਰ ਐਕਸਪੈਰੀਮੈਂਟ ਕਰਨ ਲੱਗੇ ਆ। ਇਹ ਟਰੈਕਟਰ ਦੀ ਅਸੀਂ ਅਲਾਈਨਮੈਂਟ ਇੱਥੋਂ ਮੈਂ ਤੇ ਸੰਦੀਪ ਨੇ ਸੈੱਟ ਕਰਤੀ। ਆਪਣੀ ਸੰਦੀਪ, ਆਹ ਅਲਾਈਨਮੈਂਟ ਅਸੀਂ ਸੈੱਟ ਕਰ ਲਈ, ਮਗਰੋਂ ਥੋੜ੍ਹਾ ਜਿਹਾ ਖੁੱਲ੍ਹਾ ਕਰਤਾ, ਮੂਹਰੋਂ ਅੱਧਾ ਕੁ, ਜਿਵੇਂ ਅੱਧਾ ਇੰਚੀ ਰੱਖ ਲਓ, ਅੱਧਾ ਇੰਚੀ ਮੂਹਰੋਂ ਭੀੜਾ ਕਰਤਾ, ਕਿਉਂਕਿ ਇਹ ਥਿਊਰੀ ਇਹੀ ਆ, ਮੂਹਰੋਂ ਥੋੜ੍ਹੇ ਜਿਹੇ ਟਾਇਰ ਭੀੜੇ ਚੱਲਦੇ ਆ। ਤੇ ਇਹ ਨਾ ਇਹਦਾ ਇੱਕ ਟਰੈਕਟਰ ਦਾ ਟਾਇਰ ਬਹੁਤ ਮੁੜ ਜਾਂਦਾ ਸੀ, ਦੂਜਾ ਬਹੁਤ ਘੱਟ ਮੁੜਦਾ ਸੀਗਾ। ਮੈਂ ਇੱਕ ਵੀਡੀਓ ਵੇਖੀ ਸੀ, ਉਹ ਬੰਦਾ ਕਾਰਾਂ ਦੀ ਅਲਾਈਨਮੈਂਟ ਇਦਾਂ ਕਰਦਾ ਸੀ। ਅਸੀਂ ਹੁਣ ਇੱਕ ਤਰੀਕਾ ਆਪਦਾ ਲਾਇਆ। ਇੱਥੇ ਆ ਜਾ ਤੇ ਸੰਦੀਪ ਬਾੜ ਆਈ, ਇੱਥੋਂ ਬੰਨ੍ਹ ਕੇ ਨਾ ਡੋਰੀ, ਆਹ ਟਾਇਰ ਨਾਲ ਅਸੀਂ ਪੂਰੀ ਖਹਿੰਦੀ ਲੈ ਕੇ ਆਏ। ਬਾਹਰ ਛੱਡ ਦੇ ਜੇ ਤਾਂ ਇੱਥੇ ਤੋਂ ਕੋਈ ਨਹੀਂ। ਇਹਦੇ ਨਾਲ ਦੀ ਅਸੀਂ ਐਂ ਨਾ ਕੋਈ ਚੀਜ਼ ਲੰਘਾ ਕੇ ਵੇਖ ਲਈ ਵੀ ਟੱਚ ਨਾ ਕਰਦੀ ਹੋਵੇ, ਓਨਾ ਹੀ ਉਧਰ ਕਰਤਾ। ਅਜੇ ਤੁਸੀਂ ਦੇਖੋਗੇ ਧਿਆਨ ਨਾਲ, ਜਿੰਨਾ ਇੱਧਰ ਆ ਫਰਕ ਓਨਾ ਹੀ ਧਾਗਾ ਲੰਘਾ ਕੇ ਵੇਖਿਆ, ਉਵੇਂ ਹੀ ਉਧਰ ਕਰਤਾ, ਓਨਾ ਹੀ ਇੱਧਰ ਕਰਤਾ ਜਿੰਨਾ ਉਧਰ ਆ। ਦੇਖੀ ਚਲ ਮੇਲੀ ਵੀ ਭਾਵੇ ਆਹ ਕਰਤਾ। ਇਹ ਟਾਇਰ ਆਹ 14 ਇੰਚੀ ਚੌੜਾ, ਜਦੋਂ ਆਪਾਂ ਕਹਿੰਦੇ 7 14 9 28, ਇਹ ਜਿਹੜਾ 14 ਮੂਹਰੇ ਲੱਗਦਾ ਹੁੰਦਾ ਇਹਦੀ ਚੌੜਾਈ ਆ। ਆਹ 7 50 16 ਦਾ, ਇਹ 7 ਇੰਚੀ ਚੌੜਾ। ਜਿਹੜੇ ਐਕਸਲ ਹੁੰਦੇ ਆ ਸੇਮ ਲਗਭਗ ਟਰੈਕਟਰਾਂ ਦੇ ਬਰਾਬਰ ਹੁੰਦੇ ਆ, ਮੇਰਾ ਮੰਨਣਾ ਮੂਹਰਲਾ ਐਕਸਲ ਤੇ ਮਗਰਲਾ ਐਕਸਲ। ਇਹ ਇਹਦੇ ਨਾਲੋਂ 3.5 ਇੰਚੀ ਚੌੜਾ ਟਾਇਰ। ਇਹ ਮੈਂ ਪਹਿਲੀ ਵਾਰ ਕਰਨ ਲੱਗਾ ਐਕਸਪੈਰੀਮੈਂਟ। ਜੇ ਕਿਸੇ ਵੀਰ ਨੂੰ ਮੇਰੇ ਨਾਲੋਂ ਵੱਧ ਪਤਾ ਇਸ ਚੀਜ਼ ਬਾਰੇ ਸਾਨੂੰ ਦੱਸ ਸਕਦਾ। ਆਪਾਂ ਤਾਂ ਜਿੰਨਾ ਕੁ ਦਿਮਾਗ ਆ ਓਨਾ ਕੁ ਵਰਤ ਲਿਆ। ਅਸੀਂ ਇਹਨੂੰ ਮਗਰਲੇ ਪਾਸੋਂ ਇਹ 3.5 ਇੰਚੀ ਚੌੜਾ ਉਹਦੇ ਨਾਲੋਂ, ਨਾਲੇ ਤਾਂ ਸੂਤ ਲਾ ਕੇ ਦੇਖ ਲਿਆ, ਨਾਲੇ 3.5 ਇੰਚੀ ਤੇ ਅਸੀਂ ਇਹਦਾ ਮਗਰਲਾ ਪਾਸਾ ਫਿੱਟ ਕਰਤਾ, 3.5 ਇੰਚੀ ਤੇ ਅਸੀਂ ਮੂਹਰਲਾ ਪਾਸਾ ਇਹ ਬਰਾਬਰ ਕਰਤਾ, ਟਾਇਰ ਸਿੱਧਾ ਕਰਤਾ। ਹੋਰ ਸਾਡੇ ਕੋਲੇ ਥਿਊਰੀ ਹੈ ਨਹੀਂ ਸੀ। ਇਸੇ ਤਰ੍ਹਾਂ ਹੀ ਅਸੀਂ ਆਹ 3.5 ਇੰਚ ਤੇ ਕਰਤਾ, ਕਿਉਂਕਿ ਇਹਦਾ ਅੱਧਾ ਪਣ ਉਹਦੇ ਨਾਲੋਂ 3.5 ਇੰਚੀ ਵੱਡਾ। ਇਹ 3.5 ਇੰਚੀ ਤੇ ਕਰ ਕਰਕੇ ਅਸੀਂ ਇਹ ਫਿੱਟ ਕਰਤੇ, ਉਹ ਤਾਂ ਅਗਲੇ ਨੂੰ ਪਤਾ ਲੱਗ ਹੀ ਜਾਣਾ। ਹੁਣ ਅਸੀਂ ਇਹ ਕਰਕੇ ਸੈੱਟ ਕਰਕੇ ਚਲਾ ਕੇ ਵੇਖਾਂਗੇ। ਜੇ ਕਿਸੇ ਵੀਰ ਨੂੰ ਇਦੋਂ ਵੀ ਵਧੀਆ, ਇਹ ਨਾ ਅਲਾਈਨਮੈਂਟ ਅਸੀਂ ਦੋ ਤਿੰਨ ਵਾਰਾਂ ਕੀਤੀ, ਇਹਦੇ ਸਪੈਂਡਲ 'ਚ ਦਿੱਕਤ ਆ, ਕੁਛ ਦਿੱਕਤ ਆ। ਇਹ ਜੇ ਤਾਂ ਇਹਦੇ ਟਾਇਰ ਮੂਹਰੋਂ ਜ਼ਿਆਦਾ ਇਕੱਠੇ ਕਰ ਦਿੰਦੇ ਆ ਤੇ ਇਹਦਾ ਪਰਲਾ ਟਾਇਰ ਬਾਹਲਾ ਮੁੜੀ ਜਾਂਦਾ, ਉਰਲਾ ਘੱਟ ਮੁੜਦਾ, ਬੈਕ ਤੇ ਭਾਰਾ ਹੋ ਜਾਂਦਾ। ਇਹੋ ਜਿਹੀਆਂ ਦਿੱਕਤਾਂ ਆਉਂਦੀਆਂ। ਇਹੋ ਜਿਹੀਆਂ ਵੀਡੀਓ ਲੈ ਕੇ ਆਈ ਚੱਲਾਂਗੇ। Okay, bye.